ਵਾਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਨੌਵੇਂ ਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਜੁੜ ਬੈਠੇ ਆਪਣੀਆਂ ਸੁਰਤ ਬਿਰਤੀਆਂ ਨੂੰ ਸੀਸਗੰਜ ਚਾਂਦਨੀ ਚੌਂਕ ਵਿਖੇ ਲੈ ਕੇ ਚੱਲੀਏ। ਕੱਲ੍ਹ ਆਪਾਂ ਪਹੁੰਚੇ ਸਾਂ ਭਾਈ ਮਤੀ ਦਾਸ ਜੀ ਦੀ ਸ਼ਹੀਦੀ ਤੋਂ ਉਪਰੰਤ ਭਾਈ ਦਿਆਲਾ ਜੀ ਨੂੰ ਆਖਿਆ ਗਿਆ ਸੀ ਵੀ ਦੇਖ, ਤੂੰ ਈਨ ਮੰਨਣੀ ਹੈ ਵੀ ਜਾਂ ਦੇਗ ਵਿੱਚ ਉਬਾਲੇ ਖਾਣੇ ਹਨ। ਭਾਈ ਦਿਆਲਾ ਜੀ ਨੇ ਜਰਵਾਣਿਆਂ ਦੀ ਈਨ ਨੂੰ ਨਹੀਂ ਮੰਨਿਆ ਤੇ ਸ਼ਹਾਦਤ ਪ੍ਰਾਪਤ ਕਰ ਲਈ। ਉਸ ਤੋਂ ਉਪਰੰਤ ਭਾਈ ਮਤੀ ਦਾਸ ਜੀ ਨੂੰ ਵੀ ਆਖਿਆ ਗਿਆ ਵੀ ਦੱਸ, ਇਸਲਾਮ ਚਾਹੁਣਾ ਹੈ ਜਾਂ ਜਹਾਨ ਤੋਂ ਜਾਣਾ ਚਾਹੁੰਦਾ ਹੈ? ਭਾਈ ਸਤੀ ਦਾਸ ਜੀ ਨੂੰ ਵੀ ਜਰਵਾਣਿਆਂ ਨੇ ਰੂੰ ਦੀ ਪੰਡ ਵਿੱਚ ਬੰਨ੍ਹ ਕੇ ਰੂੰ ਦੀ ਪੰਡ ਨੂੰ ਅੱਗ ਲਗਾ ਕਰਕੇ ਸ਼ਹਾਦਤ ਦਾ ਜਾਮ ਪੀਤਾ ਗਿਆ। ਉਸ ਤੋਂ ਉਪਰੰਤ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪਿੰਜਰੇ ਤੋਂ ਬਾਹਰ ਲਿਆਂਦਾ ਗਿਆ। ਵੇਖ ਸਿੱਖੜਿਆਂ ਦੀ ਦੁਰਦਸ਼ਾ ਹੋਈ ਹੈ, ਇਸਲਾਮ ਮੰਨਣੀ ਹੈ ਜਾਂ ਕਰਾਮਾਤ ਵਿਖਾਉਣੀ ਹੈ ਜਾਂ ਫਿਰ ਔਰੰਗਜ਼ੇਬ ਦੀ ਇਸ ਤਲਵਾਰ ਦੀ ਭੇਟ ਚੜ੍ਹਨਾ ਹੈ। ਨੌਵੇਂ ਗੁਰਦੇਵ ਮੁਸਕਰਾ ਕੇ ਕਹਿਣ ਲੱਗੇ, ਉਹ ਜਿਹੜੇ ਮੁਰਸ਼ਦ ਦੇ ਮੁਰੀਦ ਨਹੀਂ ਡੋਲਦੇ, ਉਹਨਾਂ ਮੁਰੀਦਾਂ ਦਾ ਮੁਰਸ਼ਦ ਕਿਵੇਂ ਡੋਲ ਜਾਵੇਗਾ? ਕਦਾਚਿਤ ਵੀ ਨਹੀਂ, ਇਸਲਾਮ ਵਿੱਚ ਨਹੀਂ ਆਵਾਂਗੇ। ਹਿੰਦੁਸਤਾਨੀਆਂ ਦੀ, ਬ੍ਰਾਹਮਣਾਂ ਦੀ, ਸਨਾਤਨੀਆਂ ਦੀ ਫੜੀ ਹੋਈ ਬਾਂਹ ਨਹੀਂ ਛੱਡਾਂਗੇ, ਧਰਮ ਦੇ ਵਿੱਚ ਰਹਾਂਗੇ। ਜਲਾਲੁਦੀਨ ਨੇ ਆਖਿਆ, ਔਰੰਗਜ਼ੇਬ ਦੀ ਤਲਵਾਰ ਦੀ ਲਲਕਾਰ ਹੈ। ਔਰੰਗਜ਼ੇਬ ਆਖਦਾ ਹੈ, ਇਹ ਤਲਵਾਰ ਕਦੇ ਨਿਵਦੀ ਝੁਕਦੀ ਨਹੀਂ ਹੈ, ਇਹ ਚੱਲਦੀ ਹੈ ਤਾਂ ਸੀਸ ਧੜ ਤੋਂ ਅਲੱਗ ਕਰ ਦਿੰਦੀ ਹੈ। ਇਹਨੂੰ ਮੌਕਾ ਨਾ ਦੋ ਚੱਲਣ ਦਾ। ਸਤਿਗੁਰੂ ਨੇ ਆਖਿਆ ਵੀ ਇਹ ਪਰਮੇਸ਼ਰ ਦੇ ਭਾਣੇ ਦੇ ਵਿੱਚ ਰਹਿਣ ਦਾ ਸਮਾਂ ਹੈ। ਜਲਾਲੁਦੀਨ, ਹਾਰੀ ਹੋਈ ਤਲਵਾਰ ਹੈ ਔਰੰਗਜ਼ੇਬ ਦੀ। ਸਾਡੇ ਪਿਤਾ ਜੀ ਨੇ ਚਾਰ ਵਾਰੀ ਜੰਗ ਦੇ ਮੈਦਾਨ ਵਿੱਚ ਹਰਾਈ ਹੈ।
ਇਹ ਨਹੀਂ ਸਾਡਾ ਸਿਰ ਵੱਢ ਸਕਦੀ। ਤੁਹਾਨੂੰ ਅੱਜ ਅਜ਼ਮਤ ਵੇਖਣ ਦਾ ਬੜਾ ਸ਼ੌਂਕ ਹੈ ਨਾ, ਇਹਦੇ ਤੇ ਕੱਚਾ ਸੂਤ ਬੰਨ੍ਹ ਲਿਓ, ਵਾਰ ਕਰੇ ਤੋਂ ਬਾਅਦ ਵੇਖ ਲਿਓ, ਜੇ ਤਾਂ ਤੁਹਾਡਾ ਕੱਚਾ ਵੱਢਿਆ ਹੋਇਆ ਸੂਤ ਇਹਦੀ ਧਾਰ ਨੇ, ਫਿਰ ਸਮਝ ਲਿਓ ਤੁਹਾਡੀ ਤਲਵਾਰ ਜ਼ੋਰਵਾਰ ਹੈ, ਜ਼ੋਰਾਵਰ ਹੈ, ਨਹੀਂ ਤਾਂ ਸਮਝ ਲਿਓ ਵੀ ਅਸੀਂ ਆਪਣਾ ਸਿਰ ਦੇ ਕੇ ਤੁਹਾਡੇ ਜ਼ਾਲਮ ਰਾਜ ਦੀਆਂ ਜੜ੍ਹਾਂ ਹਿਲਾ ਦੇਣੀਆਂ ਨੇ। ਗੁਰਦੇਵ ਦੇ ਨਿਧੜਕ ਬੋਲ ਉਸ ਸਮੇਂ ਦੇ ਚਾਂਦਨੀ ਚੌਂਕ ਵਿੱਚ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ ਇੱਕ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ, ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ। ਓਏ ਮੈਂ ਪਲਿਆ ਹੀ ਤੇਗਾਂ ਦੀ ਛਾਂ ਹੇਠਾਂ, ਮੈਂ ਤਾਂ ਪਲਿਆ ਹੀ ਤੇਗਾਂ ਦੀ ਛਾਂ ਹੇਠਾਂ। ਦੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ, ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਅੱਗੇ ਆਉਂਦਾ ਭਵਿੱਖ ਵਿੱਚ ਵੇਖ ਲੈਣਾ, ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਦੇ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਵੇਗੀ ਤੇਰੀਆਂ ਖੋਹ ਤੇਗਾਂ। ਖੂਹ ਤੋਂ ਇਸ਼ਨਾਨ ਕਰਕੇ ਸੱਚੀ ਸਰਕਾਰ ਨੇ ਜਪਜੀ ਉਚਾਰਨ ਕਰਕੇ ਦਿੱਲੀ ਦੇ ਸਿਰ ਆਪਣੇ ਤਨ ਦਾ ਠੀਕਰਾ ਇਉਂ ਭੰਨ ਦਿੱਤਾ ਏ। ਸੁਣੋ ਜੀ।
ਠੀਕਰ ਫੋਰ ਦਲੀਸ ਸਿਰ, ਪ੍ਰਭੁਰ ਕੀਆ ਧਿਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ। ਹੈ, ਹੈ, ਹੈ ਸਭ ਜਗ ਭਇਓ, ਜੈ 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 ਸੁਰ ਲੋਕ।
ਸਮਾਂ ਆਇਆ ਨੌਵੇਂ ਗੁਰਾਂ ਦੀ ਸ਼ਹੀਦੀ ਦਾ।
ਜਲਾਲੁਦੀਨ ਲੈ ਕੇ ਆਇਆ ਤਲਵਾਰ।
ਅੱਖੀਂ ਵੇਖੀਆਂ ਸ਼ਹਾਦਤਾਂ ਨੇ ਹੁੰਦੀਆਂ।
ਕਹੇ ਜ਼ਾਲਮ ਗੁਰਾਂ ਨੂੰ ਉਜਾੜ।
ਉਹ ਤਿੰਨ ਬਾਦਸ਼ਾਹ ਨੇ ਸ਼ਰਤਾਂ ਰੱਖੀਆਂ, ਤਿੰਨ ਬਾਦਸ਼ਾਹ ਨੇ ਸ਼ਰਤਾਂ ਰੱਖੀਆਂ।
ਕਰੋ ਤਿੰਨਾਂ ਵਿੱਚੋਂ ਕੋਈ ਸਵੀਕਾਰ।
ਤੁਸੀਂ ਮਨੋ ਇਸਲਾਮ ਮੌਜਾਂ ਮਾਣੋਗੇ।
ਇਸ ਜ਼ਿੰਦਗੀ ਦੀ ਲੁੱਟੋਗੇ ਬਹਾਰ।
ਨਹੀਂ ਤਾਂ ਕਰਾਮਾਤ ਕਰਕੇ ਦਿਖਾਉਣੀ ਪਊ।
ਚੌਕ ਚਾਂਦਨੀ ਦੇ ਖੜ ਵਿਚਕਾਰ।
ਨਹੀਂ ਤਾਂ ਮੌਤ ਗਲ ਲਾਉਣੀ ਪੈਣੀ ਅੱਜ ਹੀ।
ਓ ਜੋ ਸਿੱਖਾਂ ਪਿੱਛੇ ਜਾਣ ਲਈ ਤਿਆਰ।
ਓ ਗੋਰਾਂ ਆਖਿਆ ਨਾ ਫੜੀ ਬਾਂਹ ਛੱਡਾਂਗੇ।
ਓ ਸਾਨੂੰ ਜਾਨੋਂ ਵੱਧ ਧਰਮ ਨਾਲ ਪਿਆਰ, ਸਾਨੂੰ ਜਾਨੋਂ ਵੱਧ ਧਰਮ ਨਾਲ ਪਿਆਰ।
ਓ ਕਰਾਮਾਤ ਅਸੀਂ ਕਿਸੇ ਨੂੰ ਦਿਖਾਈਏ ਨਾ।
ਜਨਮ ਮਰਨ ਕਾ ਹੱਥ ਵੇ ਕਰਤਾਰ।
ਓ ਸੂਤ ਬੰਨ੍ਹ ਲਈ ਤੂੰ ਤਿੱਖੀ ਤਲਵਾਰ ਤੇ।
ਸੀਸ ਲੱਥੇ ਪਿੱਛੇ ਫੇਰ ਲਈ ਨਿਹਾਰ।
ਓ ਸੂਤ ਵੱਢਿਆ ਜੇ ਤੇਰੀ ਤਲਵਾਰ ਨੇ, ਸੂਤ ਵੱਢਿਆ ਜੇ ਤੇਰੀ ਤਲਵਾਰ ਨੇ।
ਫੇਰ ਮੰਨ ਲਈ ਕਿ ਤੂੰ ਹੈ ਜ਼ੋਰਾਵਰ।
ਉਹਨੇ ਤਾਂ ਜਾਣੀ ਕਰਾਮਾਤ ਕਰਤਾਰ ਦੀ।
ਹੁਣ ਲਾਸ਼ ਕੋਲ ਰਾਜਪੁਰ ਯਾਰ।
ਸੁਣ ਕ੍ਰੋਧ ਵਿੱਚ ਆ ਗਿਆ ਕਸਾਈ ਜੀ।
ਕੁਛ ਆਖਰੀ ਕੀ ਇੱਛਾ ਰੱਖੀ ਧਾਰ।
ਉਹ ਗੋਰਾ ਕੀਤਾ ਇਸ਼ਨਾਨ, ਜਪ ਪੜ੍ਹ ਲਿਆ।
ਉਹ ਕਿਹਾ ਤਾਣ ਕੇ ਚਲਾਈਂ ਜ਼ਰਾ ਵਾਰ। ਉਹ ਕਿਹਾ ਤਾਣ ਕੇ ਚਲਾਈਂ ਜ਼ਰਾ ਵਾਰ।
ਚੱਲੀ ਫੇਰ ਤਲਵਾਰ ਸੀ ਜਲਾਦ ਦੀ।
ਸੀਸ ਧੜ ਜੁਦਾ ਹੋ ਗਿਆ ਚੱਲਦੇ ਸਾਰ।
ਓ ਜੈ ਜੈਕਾਰ ਕੀਤੀ ਦੇਵਤਿਆਂ, ਦੇਵਤਿਆਂ, ਦੇਵਤਿਆਂ ਆਕਾਸ਼ ਚੋਂ।
ਮੱਚੀ ਜਗਤ ਵਿੱਚ ਫੇਰ ਹਾਹਾਕਾਰ।
ਉਹ ਦਿੱਲੀ ਕੰਬ ਗਈ, ਤੂਫਾਨ ਡਾਢਾ ਆ ਗਿਆ।
ਆ ਗਈ ਬਾਰਿਸ਼ ਹਨੇਰੀ ਬੇਸ਼ੁਮਾਰ।
ਇਸ ਭੱਜ ਦੌੜ ਸਮੇਂ ਭਾਈ ਜੇਤੇ ਨੇ।
ਸੀਸ ਗੁਰਾਂ ਦਾ ਲਿਆ ਨੇ ਉਘਾਰ।
ਉਹ ਲੱਖੀ ਸ਼ਾਹ ਨੇ ਆਪਣੇ ਘਰ ਨੂੰ ਉਜਾੜ ਕੇ।
ਕਰ ਗੁਰੂ ਦਾ ਕੀਤਾ ਸੰਸਕਾਰ।
ਉਹ ਹਿੰਦੂ ਧਰਮ ਨੂੰ ਬਚਾਇਆ ਬੈਂਕਾ ਗੋਰਾਂ ਨੇ। ਹਿੰਦੂ ਧਰਮ ਨੂੰ ਬਚਾਇਆ ਬੈਂਕਾ ਗੋਰਾਂ ਨੇ।
ਨੌਵੇਂ ਪਾਤਸ਼ਾਹ ਦੀ ਸਦਾ ਜੈ ਜੈਕਾਰ। ਨੌਵੇਂ ਪਾਤਸ਼ਾਹ ਦੀ ਸਦਾ ਜੈ ਜੈਕਾਰ।
ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੂ ਕਲੂ ਮੈਂ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਸਿਰ ਤਾਂ ਦੇ ਦਿੱਤਾ, ਪਰ ਸਿਰੜ ਤੋਂ ਕਿਤੇ ਬਚਨ ਤੋਂ ਨਾ ਖਿਸਕੇ। ਵਾਰ ਚੱਲਿਆ, ਸੂਤ ਨਹੀਂ ਕੱਟਿਆ ਗਿਆ, ਨਾ ਤਲਵਾਰ ਨੂੰ ਖੂਨ ਲੱਗਾ। ਮਹਾਰਾਜ ਜੀ ਦਾ ਸੀਸ ਧੜ ਤੋਂ ਜੁਦਾ ਹੋਇਆ। ਜ਼ੋਰਦਾਰ ਹਨੇਰੀ ਤੂਫਾਨ ਆਇਆ, ਧਰਤੀ ਕੰਬ ਗਈ, ਜ਼ੋਰਦਾਰ ਬਾਰਿਸ਼ ਹੋਈ, ਸਾਰੇ ਸਿਰ ਲੁਕਾਉਣ ਲਈ ਜਾਮਾ ਮਸਜਿਦ ਦੀ ਤਰਫ ਹੋ ਗਏ। ਮਹਾਰਾਜ ਨੇ ਆਪ ਆਪਣੇ ਪਿਆਰਿਆਂ ਨੂੰ ਸਮਾਂ ਬਖਸ਼ ਦਿੱਤਾ।
ਭਾਈ ਜੈਤਾ ਜੀ ਮਹਾਰਾਜ ਦੇ ਸੀਸ ਦੀ ਸੰਭਾਲ ਕੀਤੀ। ਭਾਈ ਅੱਡਾ ਜੀ ਦੀ ਸਹਾਇਤਾ ਦੇ ਨਾਲ ਦਿੱਲੀ ਚੋਂ ਨਿਕਲੇ ਤੇ ਲੰਮਾ ਪੈਂਡਾ ਤੈਅ ਕਰਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਕੇ ਗੁਰਦੇਵ ਤੋਂ ਰੰਗਰੇਟੇ ਗੁਰੂ ਕਾ ਬੇਟਾ ਹੋਣ ਦਾ ਮਾਣ ਪਾਇਆ। ਉਧਰ ਭਾਈ ਲੱਖੀ ਸ਼ਾਹ ਵਣਜਾਰਾ ਜੀ ਨੇ ਆਪਣੇ ਘਰ ਨੂੰ ਅਗਨ ਭੇਟ ਕਰਕੇ ਮਹਾਰਾਜ ਜੀ ਦੇ ਧੜ ਦੀ ਸੰਭਾਲ ਕਰਦੇ ਹੋਏ ਸੰਸਕਾਰ ਕੀਤਾ। ਗੁਰਦੇਵ ਦੀ ਸ਼ਹਾਦਤ ਨੂੰ ਅਤੇ ਸਿੱਖਾਂ ਦੀ ਸ਼ਹਾਦਤ ਨੂੰ 350 ਸਾਲਾ ਸ਼ਤਾਬਦੀ ਇਸ ਸਾਲ ਦੇ ਵਿੱਚ ਕੋਟਾਨ ਕੋਟਾਨ ਨਮਨ ਹੈ। ਸਤਿਗੁਰੂ ਨਾਨਕ ਪਾਤਸ਼ਾਹ ਇਹ ਜੋ ਕਹਿ ਰਹੇ ਨੇ, ਇਹ ਜੋ ਆਇਆ ਸਭ ਨੇ ਕੂਚ ਕਰਨਾ ਹੈ। ਇਹ ਇਤਿਹਾਸ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਮੇਰੀਆਂ ਬਖਸ਼ਦਿਆਂ ਹੋਈਆਂ ਗੁਰੂ ਸਾਹਿਬ ਸਮੂਹ ਸੰਗਤਾਂ ਦੇ ਸੀਸ ਤੇ ਮਿਹਰਾਂ ਭਰਿਆ ਹੱਥ ਰੱਖਣ। ਜੋੜੋ ਹੱਥ ਵਾਹਿਗੁਰੂ ਦੇ ਚਰਨਾਂ ਵਿੱਚ। ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।